ਤੇ ਜਿਹੜੇ ਲੋਕ ਸਿਰ ਵੱਢ ਲਿਆਉਂਦੇ ਹੁੰਦੇ ਸੀ Nagaland, ਜਿਹੜੀਆਂ ਗੱਲਾਂ ਕਰਕੇ ਮਸ਼ਹੂਰ ਸੀ, ਉਹ ਇਸ ਏਰੀਏ ਦੇ ਲੋਕ ਫੇਮਸ ਸੀ। ਇੱਥੇ ਲੋਕ ਸਿਰ ਵੱਢ ਲਿਆਉਂਦੇ ਹੁੰਦੇ ਸੀ।
वो भी इधर आया था परसों। ठीक है, नमित शक्ति एकला है।
ਹਾਂ, Sikh Traveller। ਪੰਛੀ ਪਰਦੇਸੀਆਂ ਤੇ ਟੁੱਟੇ ਹੋਏ ਤਾਰਿਆਂ ਨੂੰ ਕਿਹਨੇ ਕਦੋਂ ਗਲ ਲਾਇਆ, ਦੱਸ ਦੇ ਵਿਚਾਰਿਆਂ ਨੂੰ। सर मिल जाएगा चाय? आऊँ नीचे? Good morning, very good morning. तो हाँ हाँ अभी पीऊँगा, आऊँ नीचे? ठीक है ठीक है जी, दो मिनट में आ गया। ਸਵੇਰ ਦਾ ਟਾਈਮ ਆ ਜੀ ਸੱਤ ਵਜੇ ਦਾ। ਰਾਤ ਮੈਂ ਤਾਰਾਂ ਤੋਂ ਕੱਪੜੇ ਲਾਹ ਕੇ ਅੰਦਰ ਪਾ ਲਏ ਸੀ ਕਿਉਂਕਿ ਰਾਤ ਤਰੇਲ ਬਹੁਤ ਜ਼ਿਆਦਾ ਪੈਣੀ ਸੀ, ਠੰਡ ਵੀ ਬਹੁਤ ਜ਼ਿਆਦਾ ਸੀ, ਬਹੁਤ ਠੰਡ ਲੱਗੀ। ਦੋ ਕੰਬਲ ਫਿਰ ਮੈਂ ਜੋੜ ਕੇ ਸੁੱਤਾ। ਉਹ ਸਾਹਮਣੇ ਸਕੂਲ ਆ, ਸਕੂਲ ਖੁੱਲ ਗਿਆ ਜਵਾਕਾਂ ਦਾ, ਹੁਣ ਪ੍ਰੇਅਰ ਦਾ ਟਾਈਮ ਆ। ਚਾਹ ਚੂ ਆਪਾਂ ਪੀ ਲਈ ਤੇ ਥੱਲੇ ਆਪਣੇ ਉਹ ਹਰੀ ਜੀ ਟੀ-ਸ਼ਰਟ ਵਾਲਾ ਬਾਈ ਆਪਣੇ ਹੋਟਲ ਦਾ ਮਾਲਕ। ਹੁਣ ਬਸ ਸਮਾਨ ਪੈਕ ਕਰਦੇ ਆ ਤੇ ਗਾਂਹ ਨੂੰ ਚੱਲਦੇ ਆ। ਸਵੇਰੇ ਸੱਤ ਵਜੇ ਸੂਰਜ ਦੇਖੋ ਤੁਸੀਂ ਜਮਾ ਪੀਕ ਤੇ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਹੋਟਲ ਦੇ ਵਿੱਚ ਆ, ਤੜਕੇ ਸਵੇਰੇ ਸੱਤ ਵਜੇ ਦਾ ਟਾਈਮ ਆ, ਸੱਤ ਵਜੇ ਦੇ ਉੱਠੇ ਹੋਏ ਆ ਤੇ ਤਿਆਰ ਹੁੰਦੇ ਹੁੰਦੇ ਆ ਜਾਓ, ਆਪ ਵੀ ਆ ਜਾਓ। ਸਵੇਰੇ ਸੱਤ ਵਜੇ ਦੇ ਉੱਠੇ ਹੋਏ ਆ ਪਰ ਤਿਆਰ ਹੁੰਦੇ ਹੁੰਦੇ ਨੌ ਵੱਜ ਗਏ। ये हैं हमारे साथ होटल के ऑनर। सर अपना नाम बताओ पहले।
मेरा नाम ली थोंग।
ली थोंग।
हाँ,
और इस जगह का नाम क्या था? बड़ा मुश्किल है, मेरे से लिया नहीं जा रहा।
अंगंगबा।
अंगंगबा, ठीक है, इनका होटल है अंगंगबा।
हाँ, अंगंगबा।
जब हम जुनेबोतो से मोन की तरफ जाते हैं तब रास्ते में पड़ता है।
हाँ हाँ, ये।
ਠੀਕ ਹੈ। ਤੇ ਹੁਣ ਸਵੇਰੇ ਜਾਣ ਦਾ ਟਾਈਮ ਸੀ ਤੇ ਬਾਈ ਹੋਰੇ ਕਹਿੰਦੇ ਵੀ ਤੁਸੀਂ ਰੋਟੀ ਵੀ ਖਾ ਕੇ ਜਾਇਓ। ਖਾਣਾ ਤਿਆਰ ਹੋ ਗਿਆ?
हाँ, खाना तैयार हो गया।
चलो ठीक है। इन्होंने बोला कि खाना खा के जाना, अब रास्ते में कहाँ रुकते फिरोगे, खाना खाने के बाद। और जब भी कभी इधर वाली साइड आओगे तो भाई के होटल में या इनके होम स्टे में ज़रूर रुक के जाना और खाना पीना खा के जाना, ठीक है ਜੀ?
ठीक है, ठीक है, thank you.
ਬਿਲਕੁਲ। ਤੋ ਹੁਣ ਆਪਾਂ ਰੋਟੀ ਰੋਟੀ ਖਾਂਦੇ ਹਾਂ, ਸਮਾਨ ਸਾਰਾ ਮੋਟਰਸਾਈਕਲ ਤੇ ਬੰਨ੍ਹਤਾ ਤੇ ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਅੱਗੇ Nagaland ਦੇ ਪਿੰਡਾਂ ਦਾ ਮਾਹੌਲ ਤੇ Nagaland ਦੇ ਜੰਗਲਾਂ ਦਾ ਮਾਹੌਲ। ਇੱਧਰਲੇ ਪਾਸੇ ਭਾਈ ਆਪਣਾ ਬ੍ਰੇਕਫਾਸਟ ਰੈਡੀ ਹੋ ਗਿਆ। ਇਹ ਆ ਦਾਲ ਤੇ ਇਹਨਾਂ ਨੂੰ ਬੜਾ ਮੁਸ਼ਕਿਲ ਹੁੰਦਾ ਇਹ ਚੀਜ਼ਾਂ ਬਣਾਉਣੀਆਂ। ਤੇ ਇੱਧਰਲੇ ਪਾਸੇ ਸਲਾਦ, ਚੌਲ, ਇਹ ਕਿਆ ਆਲੂ, ਆਲੂ ਫਰਾਈ ਹੈ ਤੇ ਨਾਲ ਭਾਈ ਪਾਪੜ।
ये आलू फ्राई है।
ਠੀਕ ਹੈ ਸਰ, ਚਲੋ ਠੀਕ ਹੈ ਜੀ, thank you, thank you for the food. हाँ हाँ ठीक है सर, धन्यवाद, आपने फ्री में खाना खिलाया। हाँ। चलो अगली बारी कभी आए तो मिलेंगे ज़रूर।
ठीक है।
ਗੁੱਡ ਮਾਰਨਿੰਗ ਜੀ। ਨਿਕਲਦੇ ਕਰਦੇ ਲੇਟ ਹੋ ਹੀ ਜਾਈਦਾ। ਚੱਲ ਆਪਣਾ ਖਾਣ ਪੀਣ ਵਾਲਾ ਝੰਜਟ ਨਿਬੜ ਗਿਆ। ਬਾਈ ਹੋਰਾਂ ਨੇ ਸਾਨੂੰ ਰੋਟੀ ਖਵਾਈ ਰਾਤ ਵੀ, ਦੁਪਹਿਰੇ ਵੀ, ਸਵੇਰੇ ਵੀ। ਰੋਟੀ ਮਤਲਬ ਚੌਲ, ਜੋ ਵੀ ਦਾਣਾ ਪਾਣੀ ਸੀ, ਪਰ ਕੋਈ ਪੈਸਾ ਨਹੀਂ ਲਿਆ। ਕਹਿੰਦੇ ਕੋਈ ਨਾ, ਤੁਸੀਂ ਫ੍ਰੀ ਖਾਓ ਤੇ ਅਗਲੀ ਵਾਰੀ ਕਦੇ ਆਏ ਤਾਂ ਉਦੋਂ ਲੈ ਲਾਂਗੇ। ਵੈਸੇ ਹੀ ਪਿਆਰ ਨਾਲ ਕਹਿ ਦੇਣਾ ਅਗਲੀ ਵਾਰੀ, ਤੇ ਅਗਲੀ ਵਾਰੀ ਕੀ ਪਤਾ ਕਿਸੇ ਨੇ ਆਉਣਾ ਕਿ ਨਹੀਂ ਆਉਣਾ, ਹਨਾ। ਪਰ ਅਗਲੇ ਪਿਆਰ ਕਰਦੇ ਨੇ, ਪਿਆਰ ਨਾਲ ਅਗਲਿਆਂ ਨੇ ਆਪਣੇ ਵਾਸਤੇ ਫ੍ਰੀ ਫੂਡ ਦਾ ਇੰਤਜ਼ਾਮ ਕਰਤਾ ਸੀ। ਪਰ ਹੋਟਲ ਦੇ ਬਸ ਜਿਹੜੇ ਪੈਸੇ ਸੀ ਪੰਜ ਸੌ ਰੁਪਈਆ, ਉਹ ਆਪਾਂ ਦੇਤਾ ਸੀ, ਕਿਉਂਕਿ ਪੰਜ ਸੌ ਰੁਪਏ ਦੇ ਵਿੱਚ ਵੀ ਕੋਈ ਜ਼ਿਆਦਾ ਨਹੀਂ ਸੀ ਹੋਟਲ, ਮੈਨੂੰ ਠੀਕ ਲੱਗਿਆ ਤਾਂ ਹੀ ਮੈਂ ਇੱਥੇ ਰਹਿ ਗਿਆ ਸੀ। ਇੰਡੀਆ ਦੀ ਹਰੇਕ ਸਟੇਟ ਦੇ ਵਿੱਚ ਮੇਰੇ ਨਾਲ ਐਵੇਂ ਐਕਸਪੀਰੀਅੰਸ ਹੋਇਆ ਹੀ ਹੋਇਆ ਵੀ ਆਪਣੇ ਕੋਲੋਂ ਕਿਸੇ ਨੇ ਰੋਟੀ ਪਾਣੀ ਦੇ, ਦਾਣੇ ਪਾਣੀ ਦੇ ਪੈਸੇ ਨਾ ਲਏ ਹੋਣ। ਫਿਲਹਾਲ ਆਪਾਂ ਚੱਲੇ ਆ ਜੀ ਤੋਬੂ ਨੂੰ। ਤੋਬੂ ਇੱਥੋਂ ਹੈਗਾ ਸੱਤਰ ਕਿਲੋਮੀਟਰ ਤੇ ਸਾਢੇ ਤਿੰਨ ਘੰਟੇ ਦਿਖਾ ਰਿਹਾ ਯਾਰ ਸੱਤਰ ਕਿਲੋਮੀਟਰ ਨੂੰ। ਮੈਪ ਹੀ ਦੱਸ ਦਿੰਦਾ ਹੁੰਦਾ ਜਾਂ ਮੈਪ ਦੇ ਉੱਤੇ ਆਇਆ ਹੋਇਆ ਟਾਈਮ ਹੀ ਦੱਸ ਦਿੰਦਾ ਹੁੰਦਾ ਬਈ ਅੱਜ ਦਾ ਰਾਹ ਜਾਂ ਅੱਜ ਦਾ ਸਫ਼ਰ ਕਿਵੇਂ ਦਾ ਹੋਣ ਵਾਲਾ। ਇੱਕ ਯਾਰ ਮੇਰੇ ਮੂਹਰੇ ਆਹ ਬੱਸ ਲੱਗ ਗਈ, ਧੂੰਆਂ ਮਾਰਦੀ ਜਾਂਦੀ ਆ। ਇਹਨੂੰ ਦੇਖੀਏ ਹਾਰਨ ਦੇ ਕੇ, ਚੱਲ ਕਢਾਤਾ ਬਾਈ ਨੇ, ਕਿਉਂਕਿ ਬੱਸ ਤਾਂ ਬਾਹਲੀ ਹੌਲੀ ਆਉਂਦੀ ਆ। ਇਹ ਤਾਂ ਜਿੱਥੇ ਮੈਨੂੰ ਸਾਢੇ ਤਿੰਨ ਘੰਟੇ ਦਿਖਾ ਰਿਹਾ, ਇਹ ਛੇ ਘੰਟਿਆਂ 'ਚ ਪਹੁੰਚੂ ਉੱਥੇ। ਪ੍ਰਾਈਵੇਟ ਬੱਸ ਆ, ਮਤਲਬ ਦੂਜੀ ਕਿਹੜੀ ਹੁੰਦੀ ਆ ਸਵਾਰੀਆਂ ਵਾਲੀ, ਪਬਲਿਕ ਕੈਰੀਅਰ ਬੱਸ ਆ ਇਹ। ਕੋਹਿਮਾ ਤੋਂ ਚੱਲਦੀ ਆ, ਇਧਰਲੇ ਪਾਸੇ ਨੂੰ ਆਉਂਦੀ ਆ। ਟਾਟਾ ਸੁਮੋ ਵੀ ਚੱਲਦੀ ਆ, ਬਸ ਟਾਟਾ ਸੁਮੋ ਦੇ ਵਿੱਚ ਤੁਹਾਡਾ ਟਾਈਮ ਬਚ ਜਾਂਦਾ। ਆਹ ਸੀ ਭਾਈ ਉਹ ਲੈਂਡ ਸਲਾਈਡ ਜਿਹਦੀ ਗੱਲ ਕਰਦੇ ਸੀ ਵੀ ਜਿਹੜੀ ਰਾਤ ਹੋਈ ਆ, ਉਹ ਉੱਥੋਂ ਰਾਹ ਰੂ ਬੰਦ ਹੋ ਗਿਆ ਹੁਣ ਇੱਥੇ ਕਿਤੇ। ਸ਼ੁਕਰ ਆ ਚੱਲ ਰਾਹ 'ਚ ਹੀ ਰੁਕ ਗਏ, ਨਹੀਂ ਫੇਰ ਪਿੱਛੇ ਮੁੜਨਾ ਪੈਂਦਾ ਆਪਾਂ ਨੂੰ। ਜਮਾਂ ਚੁੱਪ ਚਾਂਦ ਹੁੰਦੀ ਹੈ ਯਾਰ ਪਿੰਡਾਂ ਦੇ ਵਿੱਚ। ਲੈ ਬਸ ਇੱਕ ਅੱਧਾ ਹੋਟਲ ਖੁੱਲ੍ਹਾ ਤੇ ਬਾਕੀ ਕੋਈ ਬੰਦਾ ਸੜਕਾਂ ਤੇ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦਾ। ਇੱਕ ਤਾਂ ਵੈਸੇ ਵੀ ਇੱਧਰਲੇ ਪਾਸੇ ਆਬਾਦੀ ਘੱਟ ਆ, ਹਨਾ, ਬਾਹਰੋਂ ਆ ਕੇ ਲੋਕ ਇੱਥੇ ਵੱਸ ਨਹੀਂ ਸਕਦੇ, ਜ਼ਮੀਨ ਨਹੀਂ ਖਰੀਦ ਸਕਦੇ, ਕਾਰੋਬਾਰ ਨਹੀਂ ਲਾ ਸਕਦੇ। ਹਾਂ, ਜਿਹੜੇ ਇੱਥੇ ਹੈਗੇ ਨੇ ਲੋਕ ਉਹੀ ਨੇ ਸ਼ੁਰੂ ਤੋਂ, ਉਹ ਵੀ ਹੌਲੀ ਹੌਲੀ ਜਿਵੇਂ ਉਹਨਾਂ ਦੀ ਨਵੀਂ ਪੀੜ੍ਹੀ ਆਉਂਦੀ ਆ, ਜਵਾਕ ਨੇ, ਮਾਡਰਨ ਨੇ, ਪੜ੍ਹੇ ਲਿਖੇ ਨੇ, ਉਹ ਵੱਡੇ ਸ਼ਹਿਰਾਂ ਦੇ ਵਿੱਚ ਸ਼ਿਫਟ ਹੋਈ ਜਾਂਦੇ ਨੇ। ਮਤਲਬ ਐ ਨਹੀਂ ਪਤਾ ਗੁਹਾਟੀ ਵਾਲੇ ਪਾਸੇ ਜਾ ਵੜਨ ਕੰਮਾਂ ਕਾਰਾਂ ਵਾਸਤੇ, ਦੀਮਾਪੁਰ ਜਾ ਵੜਨ, ਮਤਲਬ ਐਡਵਾਂਸ ਸ਼ਹਿਰਾਂ ਦੇ ਵਿੱਚ ਜਾ ਰਹੇ ਨੇ ਉਹ ਆਪ ਦਾ ਇਹ ਵਾਲਾ ਏਰੀਆ ਛੱਡ ਕੇ। ਤਾਂ ਕਰਕੇ ਇੱਥੇ ਦਿਨੋਂ ਦਿਨ ਆਬਾਦੀ ਘਟਦੀ ਜਾ ਰਹੀ ਆ। ਨਹੀਂ ਐਡਾ ਵੱਡਾ ਸੂਬਾ ਇਹ ਵੀ, ਤੇ ਸੜਕਾਂ ਦੇ ਉੱਤੇ ਬੰਦੇ ਹੀ ਕੁਛ ਨਹੀਂ ਇੱਥੇ। ਪਰ ਸਭ ਤੋਂ ਖਾਲੀ ਸਟੇਟ ਨਾਰਥ ਈਸਟ ਦੀ ਹੈਗੀ ਹੈ ਜੀ ਅਰੁਣਾਚਲ ਪ੍ਰਦੇਸ਼। ਵੀ ਅਰੁਣਾਚਲ ਪ੍ਰਦੇਸ਼ ਏਰੀਆ ਬਹੁਤ ਵੱਡਾ ਤੇ ਉਹਦੇ ਏਰੀਏ ਦੇ ਹਿਸਾਬ ਨਾਲ ਉੱਥੇ ਲੋਕ ਬਹੁਤ ਘੱਟ ਰਹਿੰਦੇ ਨੇ। ਇਹ ਆ ਗਿਆ ਜੀ ਕੋਈ ਪਿੰਡ ਇੱਥੇ, ਤੇ ਇੱਥੇ ਆਇਆ ਹੋਇਆ ਇੱਕ, ਅੱਛਾ ਬਈ ਤੋਬੂ ਜਾਣਾ, ਤੋਬੂ ਤੋਬੂ।
ये वाला रास्ता,
नीचे नीचे
ये नीचे वाला
टोपू
तोबू मौन विलेज जाना, मौन।
नीचे से ही होगा।
अच्छा, रास्ता कैसा है?
खराब नहीं है रास्ता, रास्ता तो अच्छा नहीं है।
है अच्छा नहीं है? और भी कोई रास्ता जाता है?
नहीं नहीं नहीं, यही है।
वही है टर्नसैंग है।
नीचे में जाइए जंक्शन मिलेगा, नीचे में जाइए जंक्शन मिलेगा, उधर पूछो वो तो रास्ता है।
हाँ ठीक है।
लॉन्ग
तोबू तोबू
तोबू या इधर से जाने से होगा या तो ये सीधा से जाओ,
तोबू या सीधा जा इधर।
इधर से जाने से भी नजीक है।
इधर थोड़ा सा टाउन से ना
हाँ इधर से जाए, मैंने मोन विलेज जाना है, मोन।
मोन दो
मोन भी वही है, तो वो रास्ता वही मोन है,
सेम रास्ता।
अच्छा सेम रास्ता है, तो मैप इधर से दिखा रहा है।
इसीलिए यहाँ से जाने से भी होगा।
नहीं, ये इधर हो तो
हैं?
यहाँ से गांव मिलेगा ना, गांव से सीधा नीचे नामने से ये रास्ता फिर मिलेगा।
हाँ अच्छा
नजीक तो ये है, लेकिन आप भूलेगा बोलने से ये रास्ता से जाओ।
ठीक है।
इधर देखो बहुत जंगल है इधर।
अच्छा इधर टर्निंग है, ਠੀਕ ਹੈ। ਚਲੋ ਜੀ, ਬਾਈ ਕਹਿੰਦਾ ਵੀ ਅੱਗੇ ਜਾ ਕੇ ਰਸਤੇ ਆਪਸ 'ਚ ਮਿਲ ਜਾਣਗੇ। ਜੇ ਤੂੰ ਇਧਰਲੇ ਪਾਸੇ ਦੀ ਗਿਆ ਜਿੱਧਰ ਦੀ ਮੈਂ ਜਾਣ ਨੂੰ ਫਿਰਦਾ, ਬਸ ਇੱਕ ਪਿੰਡ ਵਿੱਚ ਦੀ ਜਾਣਾ ਪਊਗਾ। ਪਿੰਡ ਕ੍ਰਾਸ ਕਰਨ ਤੋਂ ਬਾਅਦ ਫੇਰ ਉਸੇ ਲਾਈਨ ਤੇ ਆ ਜਾਂਗੇ, ਫੇਰ ਉਸੇ ਸੜਕ ਤੇ ਆ ਜਾਂਗੇ। ਮੈਂ ਕਿਹਾ ਚੱਲ ਛੱਡ ਪਰੇ, ਇੱਧਰ ਦੀ ਚੱਲਦੇ ਆਪਾਂ ਸਿੱਧਾ ਸਿੱਧਾ। ਜਦੋਂ ਦਾ ਮੈਂ ਬੰਦੇ ਕੋਲੋਂ ਰਾਹ ਪੁੱਛਿਆ ਸੀ ਨਾ ਵੀ ਤੋਬੂ ਕਿੱਧਰ ਨੂੰ ਆ, ਉਸ ਤੋਂ ਬਾਅਦ ਯਾਰ ਹੁਣ ਨਿਕਲਿਆ ਮੈਂ ਮੇਨ ਰੋਡ ਤੇ। ਸਹੁੰ ਲੱਗੇ ਹਜੇ ਪਿੰਡਾਂ 'ਚ ਵੜ ਗਿਆ ਨਾ, ਹਜੇ ਸ਼ਹਿਰਾਂ 'ਚ ਵੜ ਗਿਆ, ਅੱਧਾ ਪੌਣਾ ਘੰਟਾ ਲੰਘ ਗਿਆ ਮੇਰਾ। ਇਹ ਨਹੀਂ ਹੈਗਾ ਵੀ ਕੋਈ ਰਾਹ ਆਇਆ, ਬਸ ਗਲੀਆਂ ਗੁਲੀਆਂ ਵਿੱਚ ਦੀ ਆਇਆ ਮੈਂ, ਪੂਰਾ ਵੀਹ ਪੱਚੀ ਮਿੰਟ ਆਰਾਮ ਨਾਲ ਲੱਗ ਗਏ। ਹੁਣ ਜਾ ਕੇ ਮੇਨ ਸੜਕ ਤੇ ਨਿਕਲੇ ਆ। ਆ ਟਰੱਕ ਟਰੁੱਕ ਜੇ ਹੁਣ ਦੇਖਣ ਨੂੰ ਮਿਲੇ ਨਹੀਂ। ਇੱਥੇ ਆਇਆ ਜੀ ਬੋਰਡ ਤੋਬੂ ਦਾ, ਤੋਬੂ ਚੌਂਤੀ ਕਿਲੋਮੀਟਰ, ਹੈਕਚੈਂਗ ਪੰਦਰਾਂ, ਮਤਲਬ ਆਪਾਂ ਸਹੀ ਜਾ ਰਹੇ ਹਾਂ। ਪਹਿਲੀ ਵਾਰੀ ਯਾਰ Nagaland ਦੇ ਜੰਗਲਾਂ ਦੇ ਵਿੱਚ ਸਫੈਦੇ ਦੇਖੇ ਨੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਸਫੈਦੇ ਇਕੱਠੇ ਹੀ ਲੱਗੇ ਹੋਏ ਨੇ। Nagaland ਕੀ, ਮੈਨੂੰ ਲੱਗਦਾ ਮੈਂ ਨਾਰਥ ਈਸਟ 'ਚ ਸਫੈਦੇ ਹੀ ਨਹੀਂ ਦੇਖੇ। ਇਹ ਪਤਾ ਨਹੀਂ ਕਿਵੇਂ ਲੱਗੇ ਇੱਥੇ। ਮੌਨ ਇੱਕ ਸੌ ਤਰਤਾਲੀ ਕਿਲੋਮੀਟਰ ਪਿਆ। ਹੁਣ ਅੱਗੇ ਪਿੰਡ ਆਊਗਾ ਹੈਕਚੰਗ, ਉਹ ਹੈਗਾ ਜੀ ਪੰਜ ਕਿਲੋਮੀਟਰ, ਤੇ ਪੱਚੀ ਕਿਲੋਮੀਟਰ ਦੇ ਨੇੜੇ ਤੇੜੇ ਹੈਗਾ ਤੋਬੂ। ਆਪਾਂ ਤੋਬੂ ਹੋ ਕੇ ਜਾਣਾ ਮੌਨ।
ਸੜਕ ਯਾਰ ਵਧੀਆ ਬਣੀ ਹੋਈ ਆ, ਪਰ ਸੁੰਨੀ ਬਹੁਤ ਜ਼ਿਆਦੇ ਆ। ਸਿਰਫ ਕੋਈ ਜਾਨਵਰਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ ਜਿਹੜੇ ਜੰਗਲ 'ਚੋਂ ਬੋਲਦੇ ਨੇ, ਬੀਂਡੇ ਹੋ ਸਕਦੇ ਨੇ। ਵਧੀਆ ਰੋਡ ਆਉਂਦੇ ਆਉਂਦੇ ਇੱਕੋ ਦਮ ਹੀ ਪੜਾਕਾ ਪੈ ਗਿਆ। ਲੈ ਜਮੀ ਬੇੜਾ ਗਰਕ ਹੈ ਤਾਂ ਯਾਰ, ਉੱਤੋਂ ਦੀ ਸੜਕ ਟੇਢੀ ਆ। ਮੈਂ ਕਹਾ ਵੀ ਇੰਨੀ ਸੋਹਣੀ ਸੜਕ ਮੇਰੇ ਕਰਮਾਂ 'ਚ ਇੰਨੀ ਛੇਤੀ ਕਿਵੇਂ ਮਿਲ ਗਈ ਮੈਨੂੰ? ਪਰ ਅੱਗੇ ਮੋੜ ਮੁੜਨ ਸਾਰ ਹੀ ਸੀ ਇਹ, ਪਹਿਲਾਂ ਵੀ ਦੂਰੋਂ ਵੀ ਨਹੀਂ ਦਿਖੀ ਮੈਨੂੰ। ਓਏ, ਬਹੁਤ ਵੱਡੇ ਵੱਡੇ ਪੱਥਰ ਪਏ ਨੇ ਥੱਲੇ, ਮੋਟਰਸਾਈਕਲ ਜਾਂ ਥੱਲੇ ਵੱਜਿਆ। ਦੋ ਕੁ ਦਿਨਾਂ ਤੋਂ ਬੂਟ ਸੁੱਕੇ ਸੁੱਕੇ ਜੇ ਸੀ, ਗਾਰਾ ਮਿਸ ਕਰ ਰਹੇ ਸੀ। ਚਲ ਬੋਰਡ ਦੇਖੋ ਤੁਸੀਂ ਪਿੰਡ ਦਾ, welcome ਹੈਕਚੈਂਗ। ਉੱਪਰ ਮਿਥੁਨ ਦਾ ਸਿਰ ਬਣਾਇਆ ਹੋਇਆ, ਉਹਦੇ ਸਿੰਗ, ਬੜਾ ਖਤਰਨਾਕ ਬਣਾਇਆ ਹੋਇਆ ਬੋਰਡ। Welcome gate ਆ ਇਹ, ਡਰਾਵਣਾ ਜਿਹਾ ਲੱਗਦਾ ਸੀ ਦੇਖਣ ਨੂੰ। ਇਸ ਪੁਲ ਦਾ ਨਾਮ ਹੈਗਾ ਜੀ ਸ਼ੈਂਸ਼ੂ। ਇਸ ਪੁਲ ਦਾ ਨਾਮ ਹੈਗਾ ਸੀ ਸ਼ੈਂਸ਼ੂ। ਇਹਦੇ ਥੱਲੇ ਨਦੀ ਚੱਲ ਰਹੀ ਹੈ, ਨਦੀ ਦਾ ਨਾਮ ਹੈ ਸ਼ੈਂਸ਼ੂ। ਜਿਹੜੇ ਇਹੋ ਜਿਹੇ ਪਹਾੜਾਂ 'ਚ ਪੁਲ ਬਣੇ ਹੁੰਦੇ ਨੇ, ਜਾਂ ਤਾਂ ਨਦੀ ਦੇ ਨਾਮ ਤੇ ਹੁੰਦੇ ਨੇ, ਜਾਂ ਫਿਰ ਅਗਲੇ ਪਾਸੇ ਜਿਹੜਾ ਪਿੰਡ ਹੁੰਦਾ ਜਾਂ ਪਿਛਲੇ ਪਾਸੇ ਪਿੰਡ ਹੁੰਦਾ, ਉਸ ਪਿੰਡ ਦੇ ਨਾਂ ਤੇ ਹੁੰਦਾ। ਐਂਟਰੀ। ਅੱਛਾ, ਮੈਂ ਪੰਜਾਬ ਸੇ, ਪੰਜਾਬ ਪੰਜਾਬ।
यूट्यूबर है आप?
हाँ जी हाँ। P B one three
One three B
B Q nine six zero six.
nine six zero six.
हाँ जी।
कहाँ जाएगा?
मैं मोन।
अभी कहाँ से आया?
अभी मैं वो क्या नाम है उसका है ना, उससे पहले का आता है अंगन बांग ऐसे करके कोई, A N G A N B A N G, Tuensang लिख दो आप।
तुमसांग से।
हाँ।
अभी कहाँ जाएगा?
मोन।
कितना सीसी है ये?
ये साढ़े तीन सौ।
आपका चैनल का नाम? सब्सक्राइब कर देगा।
ठीक है।
याद रखो।
ਇਹ ਕੌਣ ਆ ਕੇ ਗਿਆ? ਨੋਮਾਦ ਸ਼ਕਤੀ ਹੈ।
ये ये मालूम है ये ये भी कल परसों हुआ है, एक एक, एक यूट्यूबर का है एक, वो भी इधर आया था परसों।
ਅੱਛਾ,
ठीक है, नोमेड शक्ति एकला है।
ਹਾਂ, Sikh Traveller, ठीक है। हाँ, जाऊँ अब? ठीक है जी। यहाँ पे एंट्री वैसे क्यों होती है? ये एंट्री क्यों होती है यहाँ पे?
वो ये बॉर्डर है टेंशन और मोन।
अच्छा अच्छा अच्छा, ठीक है जी, ठीक है सर। ਚਲੋ ਜੀ, ਵੈਸੇ ਤਾਂ ਕਿਸੇ ਬਾਰਡਰ ਤੇ ਇੱਕ ਸਟੇਟ ਤੋਂ, ਸੌਰੀ, ਇੱਕ ਡਿਸਟ੍ਰਿਕਟ ਤੋਂ ਦੂਜੀ ਡਿਸਟ੍ਰਿਕਟ ਦੇ ਵਿੱਚ ਜਾਂਦੇ ਆ ਨਾ, ਕਿਤੇ ਐਂਟਰੀ ਨਹੀਂ ਹੁੰਦੀ, ਪਰ ਮੋਨ ਵਾਲੇ ਪਾਸੇ ਜਾਣ ਲੱਗੇ ਐਂਟਰੀ ਹੋਈ ਆ, ਪਤਾ ਨਹੀਂ ਕਿਉਂ। ਬਾਕੀ ਜਿਵੇਂ ਜਿਵੇਂ ਆਪਾਂ ਇੱਧਰ ਨੂੰ ਜਾ ਰਹੇ ਆ ਤਾਂ ਬਰਮਾ ਬਾਰਡਰ ਨੇੜੇ ਆਉਂਦਾ ਜਾਂਦਾ। ਜਿਹੜਾ Nagaland ਆ, ਇਹਦੇ ਨਾਲ ਇੱਕ ਪਾਸੇ ਲੱਗਦਾ ਬਾਰਡਰ ਅਰੁਣਾਚਲ ਦਾ, ਇੱਕ ਪਾਸੇ ਅਸਾਮ ਦਾ, ਇੱਕ ਪਾਸੇ ਮਣੀਪੁਰ ਤੇ ਬਰਮਾ। ਚਾਈਨਾ ਨਹੀਂ ਲੱਗਦਾ, ਚਾਈਨਾ ਲੱਗਦਾ ਅਰੁਣਾਚਲ ਦੇ ਨਾਲ। ਇੱਥੇ ਮੈਨੂੰ ਲੱਗਦਾ ਲੋਕਾਂ ਨੂੰ ਉਹੀ ਸ਼ੌਂਕ ਹੀ ਆ ਮੋਢੇ ਤੇ ਰਫਲਾਂ ਟੰਗਣ ਦਾ, ਕੋਈ ਕੰਮ ਹੋਵੇ ਨਾ ਹੋਵੇ। ਆ ਬਾਈ ਵੀ ਟੰਗੀ ਫਿਰਦਾ, ਉਹੀ ਉਹੀ ਸ਼ੌਂਕ ਹੀ ਟੰਗੀ ਫਿਰਦੇ ਨੇ ਮੈਨੂੰ ਲੱਗਦਾ। ਕੋਈ ਬਾਹਲੀਆਂ ਐਡਵਾਂਸ ਰਫਲਾਂ ਵੀ ਨਹੀਂ ਹੈਗੀਆਂ, ਇੱਕ ਟਾਈਮ ਤੇ ਇੱਕ ਗੋਲੀ ਪੈਂਦੀ ਆ ਤੇ ਇੱਕੋ ਹੀ ਨਿਕਲਦੀ ਆ। ਊਂ ਤਾਂ ਬੰਦਾ ਮਾਰਨ ਨੂੰ ਤਾਂ ਇੱਕ ਗੋਲੀ ਬਹੁਤ ਆ, ਪਰ ਉਹ ਗੱਲ ਕਰਦੇ ਆ ਬਈ ਇਹਨਾਂ ਨੂੰ ਚਾਅ ਲੱਗਦਾ, ਮੈਨੂੰ ਲੱਗਦਾ ਵੀ ਇਹਨਾਂ ਨੂੰ ਅਸਲੇ ਦਾ ਚਾਅ ਵੀ ਸਾਡੇ ਮੋਢਿਆਂ ਤੇ ਬੰਦੂਕਾਂ ਟੰਗੀਆਂ ਹੋਈਆਂ ਨੇ, ਤਾਂ ਕਰਕੇ ਅੱਡ ਅੱਡ ਹਿਸਾਬ ਹੋ ਸਕਦਾ। ਆਪਾਂ ਪਹੁੰਚ ਗਏ ਹਾਂ ਜੀ ਪਿੰਡ ਊਖਾ। ਕੋਈ ਬਾਈ ਤਾਂ ਹੀ ਨਹੀਂ ਯਾਰ ਊਖਾ ਪਿੰਡ 'ਚ ਵੀ, ਜਮੀ ਆਬਾਦੀ ਵਾਲਾ ਤਾਂ ਇੱਥੇ ਸਤਿ ਸ੍ਰੀ ਅਕਾਲ ਹੀ ਹੈ ਜਮਾ। ਬੰਦ ਪਏ ਨੇ ਯਾਰ, ਉਹ ਉੱਥੇ ਹੈਗੇ ਨੇ ਦਸ ਕੁ ਬੰਦੇ, ਲੋਕਾਂ ਦੇ ਘਰ 'ਚ ਬੰਦ ਪਏ ਨੇ ਸਾਰੇ। ਆਹ ਉਹ ਟੰਗੇ ਪਏ ਨੇ, ਖੋਪੜੀਆਂ ਖੋਪੜੀਆਂ ਟੰਗੀਆਂ ਪਈਆਂ ਨੇ ਘਰਾਂ ਦੇ ਬਾਹਰ। ਇੱਥੇ ਚਾਹ ਚੂ ਪੀ ਲਈਏ ਯਾਰ, ਪੁੱਛੀਏ ਇਹਨਾਂ ਨੂੰ ਚਾਓ।
चाय है, चाय, टी, मिल्क टी। हाँ, वन कप। अभी आगे कौन सा आएगा कोई शहर?
यहाँ से
लोंगवा जाने के लिए रास्ता कौन सा रहेगा? मोन वाले जाना पड़ेगा,
मोन होके राइट साइड में जाना पड़ेगा।
मतलब और कोई रास्ता नहीं है?
मोन से और लोंगवा से सीधा आप अरुणाचल निकल सकता है।
कहाँ से?
लोंगवा से सीधा अरुणाचल निकल सकता है।
ਅੱਛਾ। ਦਾ ਜਿਹੜਾ ਸਫ਼ਰ ਸੀ ਉਹ ਤਾਂ ਬਾਹਲਾ ਜ਼ਿਆਦਾ ਬੋਰਿੰਗ ਸੀ ਯਾਰ, ਤੇ ਸੁੰਨ ਸਰਾਂ ਸੀ ਬਹੁਤ ਜ਼ਿਆਦਾ। ਜਿਹੜੇ ਸ਼ਹਿਰ 'ਚ ਆਪਾਂ ਹੁਣ ਖੜ੍ਹੇ ਆ, ਮਤਲਬ ਛੋਟਾ ਜਿਹਾ ਇੱਕ ਪਿੰਡ ਆ, ਇਹਦਾ ਨਾਮ ਹੈਗਾ ਜੀ ਊਖਾ। ਇੱਥੇ ਦੋ ਕੱਪ ਆਪਾਂ ਚਾਹ ਦੇ ਪੀ ਲਏ। ਪਤਾ ਕੀਤਾ ਹੋਟਲ ਹੋਟਲ ਦਾ ਰਹਿਣ ਸਹਿਣ ਦਾ ਇੱਥੇ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਇੱਥੋਂ ਰਹਿਣ ਵਾਸਤੇ ਜੇ ਹੋਟਲ ਮਿਲੂਗਾ ਆਪਾਂ ਨੂੰ ਮਿਲੂਗਾ ਮੋਨ। ਮੋਨ ਇੱਥੋਂ ਘੱਟੋ ਘੱਟ ਹੈਗਾ ਜੀ ਚਾਰ ਘੰਟਿਆਂ ਦਾ ਰਾਹ, ਤੇ ਇਸ ਟਾਈਮ ਸਾਢੇ ਤਿੰਨ ਵਜੇ ਦਾ ਟਾਈਮ ਹੋ ਗਿਆ, ਮਤਲਬ ਵੀ ਅੱਠ ਨੌ ਵਜੇ ਤੱਕ ਮੋਟਰਸਾਈਕਲ ਚਲਾਉਣ ਦਾ ਕੋਈ ਫਾਇਦਾ ਨਹੀਂ। ਬਾਕੀ ਜਿਹੜੇ ਏਰੀਏ ਦੇ ਵਿੱਚ ਆਪਾਂ ਘੁੰਮ ਰਹੇ ਹਾਂ ਨਾ, ਇਹਨੂੰ ਲੋਅਰ ਮੌਨ ਕਿਹਾ ਜਾਂਦਾ, ਤੇ ਜਿੱਧਰ ਨੂੰ ਆਪਾਂ ਜਾ ਰਹੇ ਹਾਂ ਉਹ ਹੈਗਾ ਜੀ ਮੌਨ ਦਾ ਉੱਪਰ ਵਾਲਾ ਪਾਸਾ। ਤੇ ਜਿਹੜੇ ਲੋਕ ਸਿਰ ਵੱਢ ਲਿਆਉਂਦੇ ਹੁੰਦੇ ਸੀ Nagaland, ਜਿਹੜੀਆਂ ਗੱਲਾਂ ਕਰਕੇ ਮਸ਼ਹੂਰ ਸੀ, ਉਹ ਇਸ ਏਰੀਏ ਦੇ ਲੋਕ ਫੇਮਸ ਸੀ। ਪੂਰੇ Nagaland ਦੇ ਵਿੱਚ ਹਿਸਾਬ ਕਿਤਾਬ ਨਹੀਂ ਸੀ ਸਿਰ ਸੁਰ ਵੱਢਣ ਵਾਲਾ। ਜਿਹੜੇ ਏਰੀਏ 'ਚ ਆਪਾਂ ਹੁਣ ਐਂਟਰ ਕਰ ਗਏ, ਇੱਥੇ ਲੋਕ ਸਿਰ ਵੱਢ ਲਿਆਉਂਦੇ ਹੁੰਦੇ ਸੀ ਪੁਰਾਣੇ ਟਾਈਮਾਂ ਦੇ ਵਿੱਚ। Nagaland ਦੇ ਵਿੱਚ ਜਿੰਨੇ ਵੀ ਸ਼ਹਿਰ ਆਉਂਦੇ ਨੇ ਜਾਂ ਜਿੰਨੇ ਵੀ ਪਿੰਡ ਆਉਂਦੇ ਨੇ, ਉਹਨਾਂ ਦੇ ਵਿਚਾਲੇ ਨਾ ਇੱਕ ਵੱਡਾ ਸਾਰਾ ਐਂ ਵਿਹੜਾ ਜਿਹਾ ਬਣਿਆ ਹੁੰਦਾ, ਬਸ ਉਹਦੇ ਆਲੇ ਦੁਆਲੇ ਹੀ ਲੋਕਾਂ ਦੇ ਪੰਜ ਸੱਤ ਘਰ ਬਣੇ ਹੁੰਦੇ ਨੇ, ਵੱਧੋ ਵੱਧ ਪੰਦਰਾਂ ਘਰ ਹੋਣਗੇ, ਉੱਥੇ ਹੀ ਲੋਕ ਰਹਿੰਦੇ ਰਹਿੰਦੇ ਨੇ। ਤੇ ਜਿਵੇਂ ਇੱਧਰਲੇ ਪਾਸੇ ਆ ਮਤਲਬ ਸੜਕਾਂ 'ਤੇ ਧਰ ਕੇ ਸਬਜ਼ੀ ਵੇਚ ਰਹੇ ਨੇ, ਇਹ ਸਬਜ਼ੀ ਹਰੇਕ ਪਿੰਡ 'ਚ ਹੀ ਵੇਚਦੇ ਹੁੰਦੇ ਨੇ। ਉਸੇ ਪਿੰਡ ਦੇ ਵਿਚਾਲੇ ਹੀ ਇੱਕ ਦੋ ਦੁਕਾਨਾਂ ਬਣੀਆਂ ਹੁੰਦੀਆਂ ਨੇ ਖਾਣ ਪੀਣ ਵਾਲੀਆਂ। ਆਪਾਂ ਰੁਕੇ ਹੋਏ ਸੀ ਜੀ ਬ੍ਰਦਰ ਫੂਡ ਰੈਸਟੋਰੈਂਟ ਤੇ ਚਾਂਗਖੋਂਗ, ਚਾਂਗਖੋਂਗ ਸੀ ਜਗ੍ਹਾ ਦਾ ਨਾਮ, ਡਿਸਟ੍ਰਿਕਟ ਮੋਨ। ਚਲੋ ਹੁਣ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਗਾਂਹ ਨੂੰ, ਜਿੱਥੇ ਕਿਤੇ ਹਨੇਰਾ ਪੈ ਗਿਆ ਫੇਰ ਦੇਖਾਂਗੇ ਬਣਦਾ ਕੀ ਆ। ਇਹ ਕੋਈ ਪਿੰਡ ਆ ਗਿਆ ਇੱਥੇ। पानी की बोतल, पानी, हाँ दो बोतल, दो बोतल पानी की, बड़े वाला, बड़ा बड़ा नहीं है।
পানী ল'ব। অ' নাই। হয়।
ये कितने एम एल है?
টেন।
तीन सौ
দহ টাকা।
दस टका।
হয় তো।
छोटी है ना ये, चलो दे दो।
কিমান?
हाँ ये तो चार दे दो।
চাৰ।
हम्म आपके पास मैगी के पैकेट है? मैगी
মিঠি অঁ, মিমি আছে, মিমি।
मिमी देखा मिमी,
হয়। এইটো এইটো
ये कौन सा? नहीं ये नहीं,
এইটো এইটো ল'বি না, এইটো
ये नहीं, नहीं नहीं मैगी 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 नहीं है यहाँ पे।
মেগী নাই। হলে
हाँ ये क्या बना है यहाँ पे?
Hotel hotel.
Hotel है ये रु, रात रुकने के लिए?
এইটো আপুনি এটা হোল্ডিং কৰিব সুধিব লাগে এইটো খানকে, হোটেল মালিক খানকে না।
हाँ होल्डिंग। हाँ आपको हिंदी आती है? हिंदी, इंग्लिश, पंजाबी?
হিন্দী নাগামিজ।
नागामिसी नहीं, पंजाबी आती है? पंजाब में पंजाब से आया हूँ ना।
এ
ऑरेंज यार ला लेने सी, पर इसको कैरी करना मुश्किल हो जाएगा। ये की है? साग। मालिक नहीं है? वो किसकी दुकान है? उस पे मैगी होगा? मैगी नहीं रखते हो? अच्छा ये क्या बना है?
মলং।
मोलंग मतलब क्या करते हैं इसमें?
I risk
Enjoy, rest time, free time, rest.
Risk ini tukpa khan risk কৰিব।
हाँ अच्छा ठीक है।
ৰেষ্ট হাউচ না।
हाँ तो वो होटल का मालिक नहीं है?
হয়, খেতি যাইছে, খেতি যাইছে, খেতি মে জংঘল কাটি পেলাই
हैं? खेत खेतों में जंगल काटने गया है। अच्छा नंबर नहीं है? फोन नंबर
কৰিছে, উঠা নাই, ৰিচিভ নাই, ৰিচিভ কৰা নাই।
उठाया नहीं? अच्छा ठीक है, thank you. ਸੂਰਜ ਤਾਂ ਬੱਦਲਾਂ ਦੇ ਓਹਲੇ ਹੋ ਗਿਆ, ਉਹ ਪਹਾੜ ਜਿਹਨੇ ਉੱਚੇ ਉੱਚੇ ਜੇ ਪਰਲੇ ਪਾਸੇ ਜਾ ਵੜਿਆ, ਉਹਨਾਂ ਦੇ ਬਸ ਹਨੇਰਾ ਹੋਣਾ ਰਹਿ ਗਿਆ। ਮਤਲਬ ਮੈਨੂੰ ਲੱਗਦਾ ਵੀ ਪੰਦਰਾਂ ਜਾਂ ਵੀਹ ਮਿੰਟ ਤੋਂ ਬਾਅਦ ਫੁੱਲ ਹਨੇਰਾ ਹੋ ਜਾਊਗਾ। ਹਜੇ ਟਾਈਮ ਵੀ ਕੁਛ ਨਹੀਂ ਹੋਇਆ, ਚਾਰ ਵੱਜ ਕੇ ਦਸ ਮਿੰਟ ਹੋਏ ਨੇ। ਅਬੋਈ ਸਾਰੇ ਰਫਲਾਂ ਚੱਕੀ ਫਿਰਦੇ ਸੀ। ਮੈਂ ਜਾਣ ਕੇ ਪੁੱਛਿਆ ਨਾ ਰਾਹ, ਮੈਂ ਕਿਹਾ ਦੇਖਾਂ ਕੀ ਕਹਿੰਦੇ ਨੇ। ਫਿਰ ਕਈ ਵਾਰ ਡਰ ਜਾ ਹੁੰਦਾ ਨਾ, ਨਿਕਲ ਜਾਂਦਾ ਦਿਲ ਚੋਂ ਕਿਤੇ ਆਪਾਂ ਨੂੰ ਹੋਈ ਵੀ ਇੱਥੇ ਮਿਲ ਗਏ ਹੁਣ Nagaland ਆਪਾਂ ਨੂੰ ਵੀ ਨਾਗਾ ਆਰਮੀ। ਫਿਲਹਾਲ ਇੱਕੀ ਕਿਲੋਮੀਟਰ ਜਾਣਾ ਆਪਾਂ ਤੇ ਸੱਠ ਮਿੰਟ ਲੱਗਣਗੇ, ਪੂਰਾ ਇੱਕ ਘੰਟਾ। ਬਾਕੀ ਮੈਂ ਰਾਹ 'ਚ ਨਿਗਾਹ ਮਾਰਦਾ ਜਾਂਦਾ ਬਈ ਜੇ ਕਿਤੇ ਹੋਟਲ ਹੋਟਲ ਮਿਲ ਗਿਆ ਆਪਾਂ ਰੁਕ ਜਾਂਗੇ। ਲੋ ਜੀ ਉਹੀ ਬਰਾਂਡਾ ਜਾ ਗਿਆ ਯਾਰ ਸ਼ਹਿਰ ਦਾ। ਇੱਥੇ ਆਲੇ ਦੁਆਲੇ ਵਿਚਾਲੇ ਵਿਹੜੇ ਦੇ ਸ਼ਹਿਰ ਵਸਿਆ ਹੁੰਦਾ। ਇੱਥੇ ਕਿਸੇ ਨੂੰ ਪੁੱਛਦੇ ਆ।
भाई, यहाँ पे लॉजिंग होगा कुछ?
होगा।
आपके पास है?
नहीं नहीं, यहाँ यहाँ पूछना पड़ेगा होटल में।
अच्छा, बंद कर दिया इन्होंने।
बुकिंग से हो जाएगा।
पूछोगे एक बार कहाँ पे है बंदा?
आइए अंदर।
हाँ जी, एक हूँ।
किले साइलेंट होला जुड़ कभी।
हाँ जी हाँ जी, एक हूँ। क्या चार्जेस वगैरह क्या है, रेट रेट वगैरह क्या है उसका?
रूम लगा रेट किमान होगो एक राती लगा?
फाइव हंड्रेड का भी है, पाँच सौ का भी है, आठ
पाँच सौ का भी है।
दिखा।
सौ का भी है, एक हजार का भी है।
हाँ, पंद्रह सौ का है, पंद्रह सौ का। चलो दिखाओ फिर। नहीं नहीं नहीं, वो दिखाओ यार पाँच सौ वाला।
पाँच सौ वाला सिंगल बेड है।
हाँ हाँ,
दिखाई दी ना वो।
दिखा दो एक बार।
अभी कहाँ से आया आप?
मैं तो वैसे पंजाब से हूँ, अभी मैं आया हूँ, उसका नाम ही भूल गया यार, तुमसांग।
इधर तुमसंग। समझ गया आपका इशारा, कहाँ से आया हूँ तभी समझ गया।
हाँ, आप कहाँ से हो?
हम बिहार से, मुजफ्फरपुर।
तो यार इनकी वाली भाषा बोल लेते हो?
हम यहीं पर पैदाइशी है, मैंने बिहार में जन्म हुआ लेकिन कम मैंने कम उम्र में यहाँ आ गया।
अच्छा अच्छा, ये नागामिसी बोलते हैं ये, है ना?
यहाँ का लोकल भाषा भी थोड़ा बहुत बोल लेते हैं।
अच्छा
रूम तो दिखाई दी ना, आइए।
ਚਲੋ ਜੀ। ਇਹ ਹੈ ਜੀ ਸਾਹਮਣੇ ਲੌਜਿੰਗ, ਫੂਡਿੰਗ ਤੇ ਲੌਜਿੰਗ ਬੰਦ ਕਰਕੇ ਜਾਣ ਲੱਗੇ ਸੀ, ਜਮਾਂ ਮੈਂ ਟਾਈਮ ਤੇ ਆ ਗਿਆ। ਸ਼ਟਰ ਸ਼ੁਟਰ ਇਹਨਾਂ ਨੇ ਡੇਗ ਲਏ ਸੀ। ਪਿਛਲੇ ਪਾਸੇ ਕਮਰਾ ਦਿਖਾਇਆ ਆਪਾਂ ਨੂੰ, ਪੰਜ ਸੌ ਰੁਪਏ ਦੇ ਵਿੱਚ ਗੱਲ ਬਣ ਗਈ। ਲੋ ਸਰ, ਆਪਕੀ ਫੋਟੋ ਵੀ ਆ ਗਈ।
ठीक है, हम Nagaland का आदमी ऐसे घूमता है।
ਠੀਕ ਹੈ ਠੀਕ ਹੈ। ਤੇ ਹੁਣ ਸਮਾਨ ਸਮੂਨ ਲਾਉਣੇ ਆ, ਖਾਣ ਪੀਣ ਦਾ ਸੰਦ ਪਰਾਗਾ ਮੈਂ ਲੈ ਲਿਆ ਇੱਥੋਂ। ਦੁਕਾਨਾਂ ਖੁੱਲੀਆਂ ਸੀ, ਜਿਵੇਂ ਆਹ ਦੁਕਾਨ ਖੁੱਲੀ ਹੈ ਹਨਾ। ਪਹੁੰਚਦੇ ਆ ਕਮਰੇ 'ਚ ਤੇ ਮੋਟਰਸਾਈਕਲ ਨੂੰ ਬਾਹਰ ਹੀ ਲਾਉਣਾ ਪੈਣਾ ਕਿਤੇ ਇੱਥੇ। ਉਹ ਤਾਂ ਕਹਿੰਦੇ ਚੋਰੀ ਚੋਰੀ ਇੱਥੇ ਹੈ ਨਹੀਂ ਕੋਈ, ਸਾਹਮਣੇ ਕੈਮਰਾ ਵੀ ਲੱਗਿਆ, ਪਰ ਆਪਾਂ ਰਿਸਕ ਨਹੀਂ ਲੈਂਦੇ, ਫਿਰ ਵੀ ਤਾਰ ਵਾਲਾ ਲੌਕ ਲਾ ਕੇ ਜਾਵਾਂਗੇ। ਆ ਲਓ ਜੀ, ਕਮਰੇ 'ਚ ਆ ਗਏ ਆਪਾਂ। ਪੰਜ ਸੌ ਰੁਪਈਆਂ ਦਾ ਆਪਾਂ ਨੂੰ ਕਮਰਾ ਮਿਲ ਗਿਆ। ਗੂਗਲ ਮੈਪ ਨੇ ਬਹੁਤ ਧੋਖਾ ਦਿੱਤਾ ਯਾਰ ਐਤਕੀ। ਇੱਕ ਗੱਲ ਮੈਂ ਹੋਰ ਨੋਟ ਕੀਤੀ ਰਾਹ 'ਚ ਅੱਜ, ਜਿੰਨੇ ਵੀ ਮੈਨੂੰ ਬੰਦੇ ਸ਼ਾਮ ਨੂੰ ਦੇਖਣ ਨੂੰ ਮਿਲੇ ਨੇ ਨਾ ਅੱਜ, ਹਰੇਕ ਦੇ ਬੰਦੇ ਦੇ ਮੋਢੇ ਤੇ ਯਾਰ ਰਫਲ ਰੱਖੀ ਹੋਈ ਸੀ। ਕਿਸੇ ਕੋਲੋਂ ਤਿੱਤਰ ਮਾਰਨੀ ਜੀ ਹੁੰਦੀ ਆ ਉਹ ਸੀ, ਕਿਸੇ ਕੋਲ ਸਨਾਈਪਰ ਸੀ ਜਿਹਦੇ ਉੱਤੇ ਲੈਂਸ ਲੱਗਿਆ ਹੁੰਦਾ, ਤੇ ਕਈ ਨਾਰਮਲ ਰਫਲਾਂ ਰੱਖੀ ਫਿਰਦੇ ਸੀ। ਉਹ ਜਦੋਂ ਮੋਟਰਸਾਈਕਲ ਦੀ ਉਹਨਾਂ ਦੇ ਲਾਈਟ ਵੱਜਦੀ ਸੀ ਨਾ, ਉਦੋਂ ਪਤਾ ਲੱਗਦਾ ਸੀ, ਕੈਮਰੇ 'ਚ ਤਾਂ ਉਹ ਚੀਜ਼ ਕੈਪਚਰ ਹੋਣੀ ਨਹੀਂ ਸੀ। ਤੇ ਬੈਟਰੀਆਂ ਬੂਟਰੀਆਂ ਲਈ ਫਿਰਦੇ ਸੀ, ਕਰੀ ਪਤਾ ਨਹੀਂ ਕੀ ਜਾਂਦੇ ਸੀ। ਚਲ ਆਪਾਂ ਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਹੈਗਾ। ਢਾਬੇ ਢੁੱਬੇ ਸਾਰੇ ਬੰਦ ਹੋ ਗਏ। ਮੈਂ ਮੈਗੀ ਫੜ ਲਈ ਸੀ, ਮੈਗੀ ਬਣਾ ਕੇ ਹੁਣ ਖਾਵਾਂਗੇ। ਅਸਲ ਦੇ ਵਿੱਚ ਨਾ ਇੱਧਰਲੇ ਪਾਸੇ ਟੂਰਿਸਟ ਹੀ ਬਹੁਤ ਘੱਟ ਆ ਯਾਰ।
ਵੈਸੇ ਇਹ ਸਾਰਾ ਏਰੀਆ ਜਿੱਥੇ ਆਪਾਂ ਘੁੰਮ ਰਹੇ ਹਾਂ ਨਾ, ਇਹ ਅਸਲੀ Head Hunters ਦਾ ਏਰੀਆ, ਜਿਹੜੇ ਕਿ ਸਿਰ ਵੱਢ ਲਿਆਉਂਦੇ ਹੁੰਦੇ ਸੀ ਦੂਜੇ ਕਬੀਲਿਆਂ ਦੇ। ਜਦੋਂ ਆਪਸ ਵਿੱਚ ਲੜਾਈ ਹੁੰਦੀ ਸੀ ਨਾ, ਉਹਨੂੰ ਮਾਰਨ ਤੋਂ ਬਾਅਦ ਉਹਦਾ ਸਿਰ ਵੱਢ ਕੇ ਲਿਆਉਂਦੇ ਹੁੰਦੇ ਤੇ ਜਦੋਂ ਘਰੇ ਲੈ ਕੇ ਆਉਂਦੇ, ਉਹਦਾ ਮਾਣ ਸਤਿਕਾਰ ਕਰਦਾ ਰਾਜਾ, ਤੇ ਉਹ ਫਕਰ ਵੀ ਮਹਿਸੂਸ ਕਰਦੇ ਸੀ ਵੀ ਸਾਡੇ ਕੋਲ ਇੰਨੇ ਸਿਰ ਵੱਢੇ ਹੋਏ ਨੇ, ਸਾਡੇ ਕੋਲ ਇੰਨੇ ਸਿਰ ਵੱਢੇ ਹੋਏ ਨੇ। ਤੇ ਇਹ ਚੀਜ਼ਾਂ ਇਸ ਏਰੀਏ ਦੇ ਵਿੱਚ ਹੁੰਦੀਆਂ ਸੀ ਜਿੱਥੇ ਆਪਾਂ ਹੁਣ ਘੁੰਮ ਰਹੇ ਹਾਂ। ਉਹਨਾਂ ਦੀ ਆਖਰੀ ਪੀੜ੍ਹੀ ਹਜੇ ਵੀ ਹੈਗੀ ਆ, ਇੱਕ ਦੋ ਦਿਨਾਂ ਤੱਕ ਆਪਾਂ ਉਹਨਾਂ ਦੇ ਕੋਲ ਪਹੁੰਚਾਂਗੇ, ਉਹ ਵੀ ਦਿਖਾਵਾਂਗੇ। ਤੇ ਬਸ ਇਹੀ ਅੱਜ ਦੀ ਵੀਡੀਓ ਦੇ ਵਿੱਚ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।